ਲੋ ਜੀ, ਮੌਕੇ ਤੇ ਆਪਾਂ ਸੂਲਰ ਘਰਾਟ ਖੜੇ ਆ। ਤੁਹਾਨੂੰ ਇੱਕ ਇਹੋ ਜੀ ਚੱਕੀ ਦਿਖਾਉਣ ਲੱਗੇ ਆ, ਠੰਡੇ ਆਟੇ ਦੀ ਚੱਕੀ। ਇਹ ਉਹ ਚੱਕੀ ਹੈ ਇਸ ਏਰੀਏ ਦੇ ਵਿੱਚ, ਮਤਲਬ ਸੰਗਰੂਰ ਜ਼ਿਲ੍ਹੇ ਦੇ ਅੰਦਰ ਇੱਕੋ ਚੱਕੀ ਹੈ ਜਿਹੜੀ ਪਾਣੀ ਨਾਲ ਚੱਲਦੀ ਹੈ। ਜਿੱਦਾਂ ਕਿ ਅੰਮ੍ਰਿਤਸਰ ਵਗੈਰਾ ਤੁਸੀਂ ਹਰੇਕ ਜਗ੍ਹਾ ਤੇ ਦੇਖਿਆ, ਇਹ ਪਾਣੀ ਇਧਰੋਂ ਨਹਿਰ ਦੁਆਰਾ ਆਉਂਦਾ ਹੈ। ਸੂਲਰ ਘਰਾਟ ਦੀ ਸਾਹਮਣੇ ਨਹਿਰ ਹੈ ਤੇ ਇਹ ਪਾਣੀ ਨਾਲ ਚੱਕੀ ਚੱਲਦੀ ਹੈ। ਘੱਟ ਤੋਂ ਘੱਟ 2 ਤੋਂ 2.5 ਕੁਇੰਟਲ ਇਹਨਾਂ ਦੇ ਵਿੱਚ ਭਾਰ ਹੈ ਪੱਥਰ ਦੇ ਵਿੱਚ, ਤੇ ਇਹਨਾਂ ਨਾਲ ਚੱਲਦੀ ਹੈ। ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਕੀ ਹਾਲ ਹੈ ਬਾਈ ਜੀ? ਠੀਕ ਹੈ। ਤੇ ਇਹ ਕਿਵੇਂ ਪਾਣੀ ਨਾਲ ਚੱਲਦੀ ਹੈ ਚੱਕੀ?
ਹਾਂ, ਪਾਣੀ ਨਾਲ ਚੱਲਦੀ ਹੈ।
ਤੇ ਆਟਾ ਵਗੈਰਾ ਇਹ ਚੋਂ ਠੰਡਾ ਨਿਕਲਦਾ ਹੈ ਜੀ?
ਹਾਂ ਵੀਰੇ, ਆਟਾ ਠੰਡਾ ਨਿਕਲਦਾ ਹੈ।
ਅੱਛਾ।
ਰੋਟੀ ਪੋਲੀ ਰਹਿੰਦੀ ਹੈ ਇਹਦੀ।
ਅੱਛਾ ਜੀ।
ਸਾਰਾ ਦਿਨ।
ਠੀਕ ਹੈ। ਤੇ ਬਾਈ ਕਹਿੰਦਾ ਆਟਾ ਬਿਲਕੁਲ ਠੰਡਾ ਆਟਾ ਨਿਕਲਦਾ, ਤੁਸੀਂ ਦੇਖ ਸਕਦੇ ਹੋ, ਰੋਟੀ ਪੋਲੀ ਰਹਿੰਦੀ ਹੈ, ਵੀ ਮਤਲਬ ਕਿ ਕੋਈ ਦਿੱਕਤ ਵਗੈਰਾ ਨਹੀਂ ਆਉਂਦੀ। ਉਹ ਬਿਜਲੀ ਵਾਲਿਆਂ ਨਾਲੋਂ ਆਟਾ ਹੋਰ ਹੈ। ਬਾਕੀ ਥੋੜੀ ਜੀ ਵੀਡੀਓ ਬਾਰੇ ਇੱਥੇ ਮਨਾਹੀ ਹੈ, ਆਪਾਂ ਛੋਟੀ ਜੀ ਬਣਾ ਰਹੇ ਹਾਂ। ਬਾਕੀ ਤੁਹਾਨੂੰ ਬਾਹਰ ਦਾ ਪ੍ਰੋਸੈਸ ਦਿਖਾਉਂਦੇ ਹਾਂ ਕਿਵੇਂ ਅੰਦਰ ਚੱਲਦੀ ਹੈ ਚੱਕੀ ਦਾ, ਤੁਸੀਂ ਦੇਖ ਲਈ। ਬਾਹਰੋਂ ਵੀ ਮੈਂ ਦਿਖਾਉਂਦਾ ਵੀ ਬਾਹਰੋਂ ਕਿਵੇਂ ਪਾਣੀ ਨਾਲ ਚੱਲ ਰਹੀ ਹੈ। ਆ ਤੁਸੀਂ ਦੇਖ ਸਕਦੇ ਹੋ, ਇਹ ਪਾਣੀ ਹੈ, ਇਹ ਨਹਿਰ ਹੈ, ਇਹਨਾਂ ਦਾ ਪਾਣੀ ਇਹ 'ਚ ਡਿੱਗਦਾ ਤੇ ਬਾਹਰ ਚੱਕੀਆਂ ਦਾ ਪ੍ਰੋਸੈਸ ਲੱਗਿਆ ਹੋਇਆ ਇੱਥੇ, ਤੇ ਇਸ ਨਾਲ ਹੀ ਉਹ ਅੰਦਰ ਵਾਲੇ ਪੱਥਰ ਘੁੰਮਦੇ ਆ ਤੇ ਆਟਾ ਠੰਡਾ ਨਿਕਲਦਾ ਹੈ। ਤੇ ਇਹ ਪਾਣੀ ਘੁੰਮ ਕੇ ਦੁਬਾਰਾ ਹੀ ਨਹਿਰ ਵਿੱਚ ਪੈ ਜਾਂਦਾ ਹੈ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਕੇ ਦੱਸਿਓ। ਅਗਰ ਕਿਸੇ ਨੇ ਇਹ ਚੀਜ਼ ਦੇਖਣ ਆਣਾ ਹੈ ਤਾਂ ਸੂਲਰ ਘਰਾਟ ਦਿੜਬੇ ਹਲਕੇ ਦੇ ਵਿੱਚ ਹੈ। ਆ ਜਿਹੜਾ ਸਾਹਮਣੇ ਦਿਖ ਰਿਹਾ ਤੁਹਾਨੂੰ ਗੁਰੂ ਘਰ ਦਾ ਨਿਸ਼ਾਨ ਸਾਹਿਬ, ਇਹ ਸੰਗਰੂਰ ਤੋਂ ਦਿੜਬਾ ਰੋਡ ਹੈ, ਸੂਲਰ ਘਰਾਟ ਦੇ ਅੰਦਰ ਲੱਗੀ ਹੋਈ ਹੈ।